ਮੈਂ ਕੰਮ 'ਤੇ ਆਇਆ ਵਾਂ ਅਤੇ ਮੈਂ ਉਸੇ ਟਾਈਮ ਰੋਟੀ ਵਾਲਾ ਡੱਬਾ ਖੋਲ੍ਹ ਕੇ ਰੋਟੀ ਖਾ ਸਕਦਾ ਵਾਂ।
ਕੋਈ ਪਲਾਟ ਖਾਲੀ ਰਹਿਣ ਨਹੀਂ ਦੇਣਾ, ਸਾਰਿਆਂ ਦੇ ਘਰ ਬਣਾ ਦੇਣਾ ਆਪਾਂ।
ਭਾਅ ਜੀ ਤੁਸੀਂ ਫੁੱਦੂ ਗੱਲਾਂ ਵੀ ਕਰ ਲੈਂਦੇ ਹੋ ਜੀ। ਛੋਟੇ ਭਾਅ ਜੀ ਨਾ ਸੈਟਿੰਗ ਸੂਟਿੰਗ ਜਿਹੀ ਕਰਕੇ ਭੇਜ ਦਿੰਦੇ ਸੀ ਕਿ ਸਸਤਾ ਸਮਾਨ।
ਇਸ ਚੀਜ਼ ਤੋਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਚਾਹੇ ਹੋਵੇ ਵੱਡੇ ਭਰਾ ਦੇ ਹੱਥ, ਚਾਹੇ ਹੋਵੇ ਛੋਟੇ ਭਰਾ ਦੇ ਹੱਥ।
ਮੇਰੀ ਸੁਣ ਲੈ ਗੱਲ, ਆ ਘਾਟਾ ਸੱਤ ਸੌ ਤੇਰੇ ਖਾਤੇ ਪਾਣਾ ਮੈਂ, ਤੈਨੂੰ ਹੀ ਦੇਣੇ ਪੈਣੇ ਆ, ਮੈਂ ਕੋਲੋਂ ਨਹੀਂ ਪਾਣੇ ਆਪਣੇ ਪੈਸੇ। ਸੰਨੀ।
ਹਾਂਜੀ ਭਾਅ ਜੀ।
ਆ ਜਾ।
ਨਹੀਂ ਭਾਅ ਜੀ, ਮੈਂ ਨਹੀਂ ਆਉਣਾ ਜੀ।
ਕਿਉਂ?
ਤੁਹਾਡਾ ਕੀ ਪਤਾ ਬਾਅਦ 'ਚ ਪੈਸੇ ਕੱਟ ਲਵਾਂ ਇਹਦੇ ਵੀ।
ਓ ਯਾਰ, ਤੂੰ ਕੱਲ ਦੀ ਗੱਲ ਤੇ ਗੁੱਸਾ ਕਰਕੇ ਬੈਠਾ ਹੋਇਆ ਵਾ। ਆ ਜਾ ਫਟਾਫਟ।
ਉਹ ਭਾਅ ਜੀ, ਮੈਂ ਨਹੀਂ ਆਉਣਾ ਹੈਗਾ ਜੀ, ਮੈਂ ਆਪਣੇ ਪੈਸੇ ਦਾ ਖਾ ਲੂੰਗਾ ਜੇ ਇੰਨਾ ਹੀ ਆ।
ਉਹ ਜ਼ਿਆਦਾ ਨਖਰੇ ਨਾ ਕਰਿਆ ਕਰ, ਇੱਧਰ ਆ, ਨਹੀਂ ਕੱਟਦਾ ਪੈਸੇ, ਇੱਧਰ ਆ।
ਤੁਸੀਂ ਤਾਂ ਮੇਰੇ ਕੱਲ੍ਹ ਕੋਲਡ ਡਰਿੰਕ ਵਾਲੇ ਪੈਸੇ ਵੀ ਲਿਖ ਲਏ ਸੀਗੇ, ਤੁਹਾਡਾ ਕੀ ਭਰੋਸਾ ਵਾ ਇਹਦੇ ਵੀ ਲਿਖ ਲਵਾਂ ਬਾਅਦ 'ਚ।
ਯਾਰ ਇਹਦਾ ਮਤਲਬ ਇਹ ਥੋੜੀ ਜੇ ਮੈਂ ਲਿਖੂੰਗਾ ਤੇ ਖਾਏਗਾ ਨਹੀਂ ਤੂੰ।
ਨਹੀਂ ਭਾਅ ਜੀ, ਮੈਂ ਆਪ ਘਾਟਾ ਨਹੀਂ ਖਾਣਾ ਹੈਗਾ ਜੀ।
ਓਏ ਆ ਜਾ ਯਾਰ, ਐਵੇਂ ਆ ਲੈ, ਆ ਦੇ, ਆ ਲਿਖੇ ਸੀ ਨਾ, ਆ ਚੱਕ ਫਾੜ, ਨਹੀਂ ਲਿਖਦਾ ਅੱਜ ਤੱਕ ਕੱਟੇ ਤੇਰੇ ਪੈਸੇ ਕਦੇ?
ਠੀਕ ਹੈ ਭਾਅ ਜੀ।
ਹੈਂ ਦੇਖ, ਸਵਾਦ ਆ?
ਸਵਾਦ ਆ ਭਾਈ, ਜੇ ਇਹਦੇ ਨਾਲ ਹਰੀ ਚਟਨੀ ਹੁੰਦੀ ਨਾ ਹੋਰ ਸਵਾਦ ਲੱਗਣੇ ਸੀਗੇ ਜੀ।
ਉਹ ਚਟਨੀ ਤਾਂ ਹੈਗੀ ਆ, ਮੇਰੀ ਗੱਲ ਸੁਣ, ਫਟਾਫਟ ਖਾ ਕੇ ਨਾ ਆ ਸਮਾਨ ਪਿਆ ਵਾ, ਆ ਦੇ ਕੇ ਆਣਾ ਤੂੰ ਸਮਾਨ।
ਸਮਾਨ ਭਾਅ ਜੀ ਤੁਸੀਂ ਆਪ ਹੀ ਦੇ ਕੇ ਆਓ, ਮੈਂ ਨਹੀਂ ਜਾਂਦਾ ਹੈਗਾ ਸਮਾਨ ਦੇ ਸਮੂਨ ਦੇਣ।
ਕਿਉਂ?
ਭਾਅ ਜੀ ਤੁਹਾਡਾ ਕੀ ਭਰੋਸਾ ਵਾ, ਬਾਅਦ 'ਚ ਤੁਸੀਂ ਮੈਨੂੰ ਕਹਿ ਦੋ ਵੀ ਤੂੰ ਕੁੰਡੀ ਮਾਰ ਕੇ ਪੈਸੇ ਘੱਟ ਗੂਗਲ ਪੇ ਕਰਾਏ ਆ।
ਫੇਰ ਯਾਰ ਪੈਸੇ ਪੂਰੇ ਲੈ ਕੇ ਆਈ ਨਾ।
ਭਾਅ ਜੀ ਨਹੀਂ ਦਿੰਦੇ ਹੈਗੇ ਪੈਸੇ ਜੀ ਉਹ।
ਉਹ ਦੇਣਗੇ।
ਨਹੀਂ ਭਾਅ ਜੀ, ਮੇਰੀ ਗੱਲ ਸੁਣੋ ਜੀ,
ਖਾ ਲਾ ਮੇਰੇ, ਹਾਂ ਖਾ ਲਾ ਖਾ ਲਾ।
ਪਹਿਲਾਂ ਮੈਨੂੰ ਖਾ ਲੈਣ ਦਿਓ ਜੀ, ਖਾਂਦੇ ਹੋਏ ਬੰਦੇ ਨੂੰ ਟੋਕਣਾ ਨਹੀਂ ਚਾਹੀਦਾ ਹੈਗਾ, ਤੁਹਾਨੂੰ ਸਿਖਾਇਆ ਨਹੀਂ ਤੁਹਾਡੇ ਘਰਦਿਆਂ ਨੇ।
ਸੰਨੀ, ਆ ਫੋਨ ਫੋਨ ਹੁਣ ਬਾਅਦ ਚੋਂ ਚਲਾਈ, ਆ ਸਮਾਨ ਦੇ ਕੇ ਆ ਪਹਿਲੇ। ਉਹ ਪ੍ਰੀਤ ਆਂਦੀ ਹੁੰਦੀ ਨਾ ਨੇਲ ਆਰਟ ਦਾ ਸਮਾਨ ਲੈਣ, ਆ ਉਹਨਾਂ ਦਾ ਆਰਡਰ ਆ।
ਹਾਂਜੀ ਹਾਂਜੀ
ਸਮਾਨ ਮੈਂ ਸਾਰਾ ਪਾਤਾ ਵਾ, ਬਿੱਲ ਵੀ ਵਿੱਚ ਪਾਤਾ ਵਾ, ਰੁਪਈਆ ਸਤਾਰਾਂ ਸੌ ਰੁਪਈਆ ਲੈ ਕੇ ਆਣਾ ਤੂੰ।
ਠੀਕ ਹੈ। ਸਤਾਰਾਂ ਸੌ? ਪਰ ਭਾਅ ਜੀ ਉਹ ਵਾਲੇ ਗਾਹਕ ਨੂੰ ਆਪਾਂ ਤੇਰ੍ਹਾਂ ਸੌ ਰੁਪਏ ਦੇ ਵਿੱਚ ਸੈੱਟ ਕੀਤਾ ਹੋਇਆ ਵਾ।
ਆਪਾਂ ਸੈੱਟ ਕੀਤਾ ਨਾ, ਹੁਣ ਆਪਾਂ ਹੀ ਸਤਾਰਾਂ ਸੌ ਸੈੱਟ ਕਰਨਾ ਉਹਨਾਂ ਨੂੰ।
ਭਾਅ ਜੀ ਫਿਰ ਉਹ ਉਹ ਤਾਂ ਬੋਲਣਗੇ ਵੀ ਤੁਸੀਂ ਮਹਿੰਗਾ ਵੇਚਦੇ ਪਏ ਹੋ ਸਮਾਨ ਸਾਨੂੰ, ਫਿਰ ਉਹਨਾਂ ਨੇ ਕਿਤੋਂ ਹੋਰ ਲੈ ਲੈਣਾ ਵਾ।
ਯਾਰ ਤੂੰ ਉਹਨਾਂ ਕੋਲ ਗਿਆ ਹੈ ਨਹੀਂ, ਪਹਿਲੇ ਹੀ ਆਪਣਾ ਦਿਮਾਗ ਚਲਾਉਣ ਲੱਗ ਗਿਆ ਵਾ।
ਭਾਜੀ ਉਹ ਮੈਂ ਇਸ ਕਰਕੇ ਕਹਿ ਰਿਹਾ ਵਾਂ, ਜੇ ਉਹਨਾਂ ਨੇ ਮੈਨੂੰ ਤੇਰਾਂ ਸੌ ਰੁਪਇਆ ਦੇ ਕੇ ਤੋਰਤਾ ਨਾ, ਤੁਸੀਂ ਕਹਿਣਾ ਬਾਕੀ ਪੈਸੇ ਤੋਂ ਵਿੱਚੋਂ ਖਾਧੇ ਆ, ਉਹ ਤੁਸੀਂ ਕੱਟ ਲੈਣੇ ਆ ਜੀ। ਮੈਂ ਇੱਥੇ ਕਮਾਈ ਕਰਨ ਆਉਣਾ ਵਾਂ ਕਿ ਪੈਸੇ ਕਟਾਉਣ ਆਉਣਾ ਵਾਂ? ਕੱਲ੍ਹ ਵੀ ਤੁਸੀਂ ਮੇਰਾ ਗਿਆਰਾਂ ਸੌ ਰੁਪਇਆ ਕੱਟ ਲਿਆ ਵਾ।
ਸਨੀ
ਮੈਨੂੰ ਸਾਰੀ ਰਾਤ ਨੀਂਦ ਨਹੀਂ ਹੈਗੀ ਭਾਜੀ।
ਯਾਰ ਤੇਰੇ ਸਾਹਮਣੇ ਵਰਕਾ ਪਾੜਿਆ ਹੀ ਆ ਮੈਂ, ਅੱਗੇ ਪੈਸੇ ਤੇਰੇ ਕੱਟੇ ਆ, ਉਹ ਤਾਂ ਮਜ਼ਾਕ ਕਰਦਾ ਸੀ ਮੈਂ ਤੇਰੇ ਨਾਲ। ਮੇਰੀ ਗੱਲ ਸੁਣ, ਤੂੰ ਉਹਨਾਂ ਨੂੰ ਬਹਾਨਾ ਲਾ, ਜੋ ਮਰਜ਼ੀ ਕਰ, ਨਹੀਂ ਤਾਂ ਮੈਂ ਤੇਰਾ ਚਾਰ ਸੌ ਕੱਟੂੰਗਾ ਫਿਰ।
ਭਾਜੀ ਜੇ ਇਹੋ ਜਿਹੀ ਗੱਲ ਆ ਨਾ, ਫਿਰ ਤੁਸੀਂ ਆਪ ਹੀ ਚੱਲ ਜਾਓ, ਆਹ ਫੜ ਲਓ ਸਮਾਨ, ਮੈਂ ਨਹੀਂ ਜਾਂਦਾ ਹੈਗਾ। ਨਾਲੇ ਤੁਹਾਨੂੰ ਇਹ ਵੀ ਪਤਾ ਲੱਗ ਜੂ ਗਾਹਕ ਅੱਗੋਂ ਬੋਲਦਾ ਕਿੱਦਾਂ ਵਾ।
ਯਾਰ ਗਾਹਕ ਤਾਂ ਬੋਲੂਗਾ ਹੀ, ਸੁਣਨੀਆਂ ਹੀ ਪੈਂਦੀਆਂ ਨੇ, ਜੇ ਪੈਸੇ ਕਮਾਣੇ ਆ ਤਾਂ ਗੱਲਾਂ ਤਾਂ ਸੁਣਨੀਆਂ ਹੀ ਪੈਣੀਆਂ। ਬਹਾਨਾ ਨਹੀਂ ਲਾ ਸਕਦਾ, ਮੇਰੇ ਸਾਹਮਣੇ ਦਸ ਗੱਲਾਂ ਤੂੰ ਮੈਨੂੰ ਸੁਣਾਤੀਆਂ।
ਭਾਜੀ ਮੈਂ ਕਿੰਨੀ ਕੁ ਸੁਣੀ ਜਾਵਾਂ? ਮੈਂ ਉੱਧਰੋਂ ਵੀ ਸੁਣੀ ਜਾਊਂਗਾ, ਮੈਂ ਇੱਧਰੋਂ ਵੀ ਸੁਣੀ ਜਾਊਂਗਾ। ਮੈਂ ਪਾਗਲ ਹਾਂ ਜੀ? ਮੈਂ ਗ- ਇੱਥੇ ਗੱਲਾਂ ਸੁਣਨ ਥੋੜ੍ਹੀਆਂ ਨਾ ਸਾਰਿਆਂ ਦੀਆਂ।
ਯਾਰ ਮੈਂ ਤੈਨੂੰ ਕੰਮ ਤੇ ਰੱਖਿਆ, ਤੂੰ ਮੈਨੂੰ ਮੁੜ ਕੇ ਜਵਾਬ ਦੇਈ ਜਾਂਦਾ, ਕੰਮ ਤੂੰ ਕਰਦਾ ਨਹੀਂ ਪਿਆ, ਫਿਰ ਤੈਨੂੰ ਰੱਖ ਕੇ ਮੈਂ ਕਰਨਾ ਕੀ ਹੈ? ਤੂੰ ਵੀ ਜਾ ਫਿਰ, ਫਿਰ ਮੈਂ ਆਪੇ ਹੀ ਕਰ ਲੈਣਾ, ਆਪੇ ਹੀ ਸਮਾਨ ਦੇ ਆਉਣਾ ਵਾ। ਸਮਝ ਨਹੀਂ ਲੱਗਦੀ ਵੀ ਯਾਰ ਕੱਲ੍ਹ ਦਾ ਤੈਨੂੰ ਮੈਂ ਸਮਝਾਈ ਜਾ ਰਿਹਾ ਯਾਰ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ। ਹੁਣ ਪੈਸੇ ਕਮਾ ਕੇ ਲਿਆਏਗਾ ਤਾਂ ਹੀ ਤੈਨੂੰ ਪੈਸੇ ਦਊਂਗਾ। ਅੱਗੇ ਤਾਂ ਵੀਰਾ ਹੁੰਦਾ ਸੀ, ਉਹ ਘਾਟਾ ਘੁੱਟਾ ਪਾ ਕੇ ਚੱਲ ਜਾਂਦੀ ਸੀ ਗੱਲ। ਹੁਣ ਸਾਰੀ ਜ਼ਿੰਮੇਵਾਰੀ ਆਪਣੇ ਤੇ ਹੈ, ਬਿਜਲੀ ਦਾ ਬਿੱਲ ਆਪਾਂ ਦੇਣਾ ਵਾ, ਸਾਰਾ ਕੁਝ ਆਪਾਂ ਦੇਖਣਾ, ਕਮਿਸ਼ਨ ਤੈਨੂੰ ਅਲੱਗ ਦੇਣੀ, ਉਹ ਕਮਿਸ਼ਨ ਕਿੱਥੋਂ ਦਊਂਗਾ ਮੈਂ? ਜੇ ਕਮਾ ਕੇ ਲਿਆਏਗਾ, ਪੈਸੇ ਵੱਧ ਲੈ ਕੇ ਆਏਗਾ ਤਾਂ ਹੀ ਦਊਂਗਾ ਤੈਨੂੰ।
ਫਿਰ
ਇੰਨੀ ਕੁ ਗੱਲ ਤੇਰੇ ਖਾਨੇ ਨਹੀਂ ਪੈ ਰਹੀ ਯਾਰ ਕੱਲ੍ਹ ਦੀ।
ਫਿਰ ਤਾਂ ਪਹਿਲਾਂ ਹੀ ਠੀਕ ਸੀ ਵੀਰੇ, ਜੇ ਵੀਰਾ ਹੁੰਦਾ ਸੀਗਾ ਉਰੇ ਦੁਕਾਨ 'ਤੇ।
ਨਾਲੇ ਮੈਨੂੰ ਇਹ ਨਹੀਂ ਸਮਝ ਲੱਗਦੀ, ਕੱਲ੍ਹ ਦਾ ਤੂੰ ਵੀਰੇ ਦਾ ਹਿਮਾਇਤੀ ਬਣਿਆ ਪਿਆ ਵਾ, ਵੀਰੇ ਨੂੰ ਹੀ ਬੁਲਾ ਲਾ ਫਿਰ।
ਹਾਂ, ਉਹ ਨਹੀਂ ਨਹੀਂ ਭਾਜੀ, ਮੈਂ ਤਾਂ ਉੱਦਾਂ ਹੀ ਬੋਲਦਾ ਪਿਆ ਜੀ। ਆਪਾਂ ਤਾਂ ਤੁਹਾਡੇ ਹੁਕਮ ਅਨੁਸਾਰ ਚੱਲਦੇ ਹਾਂ, ਜਿੱਦਾਂ ਕਹੋਗੇ ਆਪਾਂ ਉੱਦਾਂ ਕਰ ਲਾਂਗੇ, ਕੋਈ ਗੱਲ ਨਹੀਂ।
ਯਾਰ ਕਰਦਾ ਨਹੀਂ ਨਾ ਪਿਆ ਜਿੱਦਾਂ ਦਾ ਤੈਨੂੰ ਕਹਿ ਰਿਹਾ ਵਾਂ,
ਠੀਕ ਆ ਭਾਜੀ, ਦੇਖ ਲੈਣਾ, ਲਿਆਓ ਦੇ ਦਿਓ ਸਮਾਨ।
ਦੇਖ ਨਹੀਂ ਲੈਂਦੇ। ਰੁਪਈਆ ਸਤਾਰਾਂ ਸੌ ਲੈ ਕੇ, ਨਹੀਂ ਤਾਂ ਮੈਂ ਤੇਰੇ ਚਾਰ ਸੌ ਕੱਟਣੇ ਆ ਫਿਰ, ਫਿਰ ਨਾ ਮੈਨੂੰ ਕਹੀਂ।
ਭਾਜੀ ਫੇਰ ਤੁਸੀਂ ਪੈਸੇ ਕੱਟਣ 'ਤੇ ਆ ਗਏ ਜੀ।
ਉਹ ਯਾਰ ਅੱਗੇ ਕਦੇ ਕੱਟੇ ਆ, ਕਿਉਂ ਨਹੀਂ ਸਮਝਦਾ ਪਿਆ ਮੇਰੀ ਗੱਲ?
ਹੁਣੀ ਹੁਣੀ ਤਾਂ ਤੁਸੀਂ ਕਿਹਾ ਵਾ ਪੈਸੇ ਕੱਟ ਲੈਣੇ ਜੀ, ਇਹ ਕਿਹੋ ਜਿਹੀ ਗੱਲ ਹੁੰਦੀ ਆ? ਆਪ ਬੋਲ ਕੇ ਤੁਸੀਂ ਆਪ ਮੁੱਕਰੀ ਜਾਂਦੇ ਹੋ ਜੀ।
ਮੇਰੀ ਗੱਲ ਸੁਣ, ਤੂੰ ਮੇਰਾ ਛੋਟਾ ਭਰਾ ਵਾ, ਮੇਰੀ ਗੱਲ ਸੁਣ, ਜਿਹੜੀ ਗੱਲ ਤੈਨੂੰ ਮੈਂ ਸਮਝਾਉਣਾ ਚਾਹ ਰਿਹਾ ਵਾਂ। ਜ਼ਰੂਰੀ ਨਹੀਂ ਹੈ ਕਿ ਸਤਾਰਾਂ ਸੌ ਹੀ ਲੈ ਕੇ ਆਉਣਾ ਵਾ, ਪਰ ਤੇਰਾਂ ਸੌ ਨਹੀਂ ਲੈ ਕੇ ਆਉਣਾ। ਸੌ ਦੋ ਸੌ ਹੋਰ ਘੱਟ ਦੇਣਗੇ, ਪੰਦਰਾਂ ਸੌ ਦੇਣਗੇ ਨਾ, ਪੰਦਰਾਂ ਸੌ ਲੈ ਆਈ।
ਅੱਛਾ, ਮਤਲਬ ਤੁਸੀਂ ਮਜ਼ਾਕ ਕਰਦੇ ਸੀ ਪਹਿਲਾਂ ਹੀ?
ਤੇ ਮਜ਼ਾਕ ਕਰਦਾ ਸੀ ਯਾਰ, ਤੂੰ ਡਰ ਗਿਆ ਸੀ?
ਉਹ ਮੈਂ ਤਾਂ ਜੀ ਵੈਸੇ ਭਾਜੀ ਮੈਂ ਸੱਚੀ ਡਰ ਗਿਆ ਸੀਗਾ ਜੀ। ਮੈਨੂੰ ਵੈਸੇ ਰਾਤੀ ਨੀਂਦ ਨਹੀਂ ਆਈ ਹੈਗੀ ਇਹੋ ਜਿਹੇ ਚੱਕਰਾਂ ਵਿੱਚ। ਮੈਨੂੰ ਮਜ਼ਾਕ ਵਧੀਆ ਨਹੀਂ ਲੱਗਦਾ ਹੈਗੇ ਇਹੋ ਜਿਹੇ।
ਚੱਲ ਮੈਂ ਅੱਗੋਂ ਨਹੀਂ ਕਰਦਾ ਮਜ਼ਾਕ। ਮੇਰੀ ਗੱਲ ਸੁਣ, ਜਿਹੜੀ ਮੈਂ ਤੈਨੂੰ ਗੱਲ ਕਹੀ ਹੈ, ਸੌ ਦੋ ਸੌ ਘੱਟ ਲੈ ਆਈ, ਮਤਲਬ ਤੇਰਾਂ ਸੌ ਨਹੀਂ ਪੰਦਰਾਂ ਸੌ ਜ਼ਰੂਰ ਲੈ ਕੇ ਆਈ, ਠੀਕ ਆ?
ਠੀਕ ਹੈ ਜੀ, ਠੀਕ ਹੈ ਭਾਜੀ।
ਯਾਦ ਰੱਖੀ ਹੁਣ ਮੇਰੀ ਗੱਲ। ਗਾਹਕ ਅੱਗੇ ਨਹੀਂ ਯਾਰ, ਜਿਹੜਾ ਗਾਹਕ ਆ ਰਿਹਾ ਵਾ, ਇਹ ਇਹਦੀ ਨਹੀਂ ਸਮਝ ਲੱਗਦੀ ਵੀ ਯਾਰ, ਲੱਗ ਹੀ ਇਹਦਾ ਜੱਬ ਹੀ ਪਾ ਲਿਆ ਮੈਨੂੰ ਲੱਗਦਾ ਮੈਂ।
ਆ ਗਿਆ ਸਨੀ?
ਹਾਂਜੀ ਭਾਜੀ, ਐਂ ਕਰੋ ਪਾਣੀ ਲੈ ਕੇ ਆਓ ਜੀ।
ਕਿਉਂ, ਕੀ ਹੋ ਗਿਆ ਹੁਣ?
ਭਾਜੀ ਗਰਮੀ ਪਤਾ ਕਿੰਨੀ ਪੈਂਦੀ ਪਈ ਆ ਬਾਹਰ, ਚਾਲੀ ਡਿਗਰੀ ਟੈਂਪਰੇਚਰ ਆ ਬਾਹਰ।
ਤੇ ਤੂੰ ਕਿਹੜਾ ਪਹਿਲੀ ਵਾਰ ਦੇਣ ਗਿਆ ਸਮਾਨ?
ਉਹ ਭਾਜੀ ਹੁਣ ਇੰਨੀ ਜ਼ਿਆਦਾ ਗਰਮੀ ਵਿੱਚ ਜਾਂਦੇ ਆ, ਠੀਕ ਹੈ, ਇੰਨੀ ਟੈਨਿੰਗ ਹੋ ਜਾਂਦੀ ਆ ਮੂੰਹ 'ਤੇ, ਮੇਰਾ ਮੂੰਹ ਕਾਲਾ ਹੋਣ 'ਤੇ ਆਇਆ ਪਿਆ ਵਾ।
ਤੇ ਫਿਰ ਹੋ ਕੀ ਗਿਆ?
ਜੇ ਮੂੰਹ ਕਾਲਾ ਹੋ ਗਿਆ ਭਾਜੀ, ਮੈਨੂੰ ਕੁੜੀ ਕੌਣ ਦਊਗਾ? ਮੇਰਾ ਮੇਰੇ ਨਾਲ ਵਿਆਹ ਕੌਣ ਕਰਾਊਗੀ ਦੱਸੋ?
ਓਏ ਹੋ ਜਾਊਗਾ ਵਿਆਹ ਯਾਰ, ਐਵੇਂ ਨਾ ਜ਼ਿਆਦਾ ਸੋਚਿਆ ਕਰ।
ਐ ਇੱਦਾਂ ਤਾਂ ਮੇਰਾ ਨਾਮ ਹੀ ਪੂਰਾ ਰੋਸ਼ਨ ਹੋ ਜਾਣਾ, ਹਰੇਕ ਨੇ ਆਪਣੀ ਗੱਡੀ 'ਤੇ ਲਿਖਾਇਆ ਕਰਨਾ ਵਾ,
ਯਾਰ
ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ ਇੱਦਾਂ ਜੀ।
ਕਿਹੜੀਆਂ ਬੁਝਾਰਤਾਂ ਪਾਈ ਜਾਂਦਾ ਯਾਰ? ਸਮਾਨ ਦੇ ਆਇਆ, ਹੁਣ ਪੈਸੇ ਲੈ ਕੇ ਆਇਆ ਪੂਰੇ?
ਉਹ ਭਾਜੀ ਪੈਸੇ ਲੈ ਕੇ ਆਇਆ, ਕਿਉਂ ਨਹੀਂ ਲੈ ਕੇ ਆਇਆ ਹੈਗਾ ਮੈਂ? ਇੰਨੀ ਗਰਮੀ ਪੈਂਦੀ ਪਈ ਆ, ਉੱਤੋਂ ਗਾਹਕ ਇੰਨਾ ਗਰਮ ਹੋਇਆ ਰਹਿੰਦਾ ਵਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗਾਹਕ ਦੀ ਵੀ।
ਤੇ ਹੁਣ ਕੀ ਹੋ ਗਿਆ ਉਹਨਾਂ ਨਾਲ?
ਹੋਣਾ ਕੀ ਆ, ਮੈਂ ਕਿਹਾ ਮੈਨੂੰ ਸਤਾਰਾਂ ਸੌ ਰੁਪਇਆ ਦਿਓ, ਠੀਕ ਹੈ, ਉਹ ਮੈਨੂੰ ਕਹਿੰਦੇ ਵੀ ਸਮਾ ਇਹ ਤਾਂ ਸਮਾਨ ਬਾਰਾਂ ਸੌ ਰੁਪਏ ਦਾ ਵਾ।
ਬਾਰਾਂ ਸੌ ਦਾ? ਹੁਣ ਬਾਰਾਂ ਸੌ ਤਾਂ ਨਹੀਂ ਦੇ ਆਇਆ ਸਮਾਨ?
ਹੋਰ ਉਹ ਨਹੀਂ ਨਹੀਂ ਭਾਜੀ, ਮੈਂ ਤੇਰਾਂ ਸੌ ਰੁਪਇਆ ਲੈ ਕੇ ਆਇਆ ਵੀਰੇ ਮੈਂ।
ਫਿਰ ਘਾਟਾ ਪਾ ਆਇਆ ਯਾਰ।
ਉਹ ਭਾਜੀ ਘਾਟਾ ਕਿਹਨਾਂ ਪਾਤਾ ਮੈਂ? ਉਹ ਤਾਂ ਮੈਨੂੰ ਬਾਰਾਂ ਸੌ ਰੁਪਇਆ ਦਿੰਦੇ ਸੀਗੇ, ਮੈਂ ਤਾਂ ਫੇਰ ਰੌਲਾ ਪਾ ਲਿਆ, ਮੈਂ ਕਿਹਾ ਮੈਨੂੰ ਸੌ ਰੁਪਇਆ ਹੋਰ ਚਾਹੀਦਾ, ਮੈਂ ਤਾਂ ਜਾਊਂਗਾ ਇੱਥੋਂ।
ਰਿਹਾ ਨਾ ਤੂੰ ਜਵਾਕ, ਉਹਨਾਂ ਨੂੰ ਤਾਂ ਕੀ ਟੋਪੀ ਬਣਾਣੀ ਸੀ, ਆਪ ਉਹਨਾਂ ਦੀ ਟੋਪੀ ਸੁਣ ਕੇ ਆ ਗਿਆ ਵਾ।
ਭਾਜੀ ਇਹ ਸਾਰਾ ਕੁਛ ਨਾ ਤੁਹਾਡਾ ਹੀ ਕੀਤਾ ਹੋਇਆ ਵਾ, ਤੁਸੀਂ ਆਪ ਹੀ ਉਹਨਾਂ ਨੂੰ ਗੁਜਾਇਆ ਹੋਇਆ ਵਾ ਇੰਨੇ ਸਸਤੇ ਸਮਾਨ 'ਤੇ।
ਉੱਤੇ ਗਜਾਇਆ ਹੋਇਆ ਵਾ, ਤੈਨੂੰ ਹੁਣ ਦੱਸਿਆ ਤਾਂ ਹੈਗਾ ਵਾ ਵੀ ਜ਼ਿੰਮੇਵਾਰੀ ਆਪਣੇ ਸਿਰ ਤੇ ਆ, ਹੁਣ ਘਾਟਾ ਪਾ ਕੇ ਨਹੀਂ ਚੱਲ ਸਕਦਾ ਕੰਮ।
ਭਾਜੀ ਇਹ ਬੀਜਿਆ ਵੀ ਤੁਸੀਂ ਆਪ ਹੀ ਹੋਇਆ ਵਾ, ਹੁਣ ਉਹਨਾਂ ਨੂੰ ਤੁਸੀਂ ਆਪ ਗੁਜਾ ਲਿਆ, ਠੀਕ ਹੈ। ਨਾਲੇ ਇੱਕ ਗੱਲ ਯਾਦ ਰੱਖਿਓ, ਗਾਹਕ ਕਿਸੇ ਦਾ ਮਿੱਤ ਨਹੀਂ ਹੁੰਦਾ ਹੈਗਾ, ਜਿੱਥੋਂ ਸਸਤਾ ਸਮਾਨ ਮਿਲੂਗਾ ਉਹਨਾਂ ਨੇ ਉੱਥੋਂ ਲੈ ਲੈਣਾ ਜਾ ਕੇ।
ਤੇ ਹੁਣ ਫਿਰ ਕਰੀਏ ਕੀ? ਦਿਖਾ ਕਿੰਨੇ ਪੈਸੇ ਲਿਆਇਆ, ਦੇ ਤਾਂ ਸੀ।
ਆਹ ਫੜੋ ਭਾਈ ਤੇਰਾਂ ਸੌ ਰੁਪਈਆ। ਲਓ ਜੀ ਤੁਹਾਡਾ ਸਮਾਨ
ਹਾਂਜੀ,
ਚੈੱਕ ਕਰ ਲਓ ਇੱਕ ਵਾਰੀ।
ਪੂਰਾ ਆ ਸਮਾਨ। ਕਿੰਨੇ ਪੈਸੇ ਹੋ ਗਏ?
ਠੀਕ ਹੈ, ਸਤਾਰਾਂ ਸੌ ਰੁਪਇਆ ਹੋ ਗਿਆ ਜੀ।
ਸਤਾਰਾਂ ਸੌ, ਤੇਰਾਂ ਸੌ ਰੁਪਇਆ ਹੋ ਗਿਆ।
ਸਮਾਨ ਜੀ ਹੁਣ ਮਗਰੋਂ ਮਹਿੰਗਾ ਆਉਂਦਾ ਵਾ, ਤਾਂ ਕਰਕੇ ਸਤਾਰਾਂ ਸੌ ਰੁਪਏ ਦਾ ਦੇਣਾ ਵਾ, ਤੇਰਾਂ ਸੌ ਪਹਿਲਾਂ ਸੀਗਾ ਰੇਟ।
ਦੇਖੋ ਦੇਖੋ ਮਗਰੋਂ ਭਾਵੇਂ ਮਹਿੰਗਾ ਆਉਂਦਾ ਹੋਵੇ, ਪਰ ਮੈਂ ਤਾਂ ਤੇਰਾਂ ਸੌ ਹੀ ਦੇਣਾ ਆ।
ਇੱਦਾਂ ਫਿਰ ਸਾਨੂੰ ਨਹੀਂ ਕੁਛ ਬਚਣਾ ਹੈਗਾ, ਤੁਸੀਂ ਸਤਾਰਾਂ ਸੌ ਰੁਪਏ ਦੇਣਾ ਦੋ, ਨਹੀਂ ਤਾਂ ਰਹਿਣ ਦਿਓ,
ਦੇਖੋ, ਫਿਰ ਤਾਂ ਮੈਂ ਸਮਾਨ ਬਾਹਰੋਂ ਵੀ ਲੈ ਲਾਂ, ਬਾਹਰੋਂ ਮੈਨੂੰ ਬਾਰਾਂ ਸੌ ਰੁਪਏ ਦਾ ਮਿਲਦਾ ਆ। ਮੈਂ ਫਿਰ ਵੀ ਤੁਹਾਨੂੰ ਸੌ ਰੁਪਇਆ ਵੱਧ ਦਿੰਦੀ ਹਾਂ।
ਫਿਰ ਬਾਹਰੋਂ ਹੀ ਲੈ ਲਓ ਤੁਸੀਂ ਸਮਾਨ, ਫਿਰ ਬਾਹਰੋਂ ਹੀ ਲੈ ਲਓ ਸਮਾਨ ਤੁਸੀਂ। ਇੱਕ ਤਾਂ ਤੁਹਾਨੂੰ ਘਰ ਬੈਠੇ ਬੈਠੇ ਸਮਾਨ ਲਿਆ ਕੇ ਦੇਈਏ ਇੰਨੀ ਗਰਮੀ ਦੇ ਵਿੱਚ, ਬਾਹਰ ਪਤਾ ਚਾਲੀ ਡਿਗਰੀ ਆ, ਬਾਹਰ ਜਾ ਕੇ ਦੇਖਿਓ ਇੱਕ ਵਾਰੀ। ਤੁਹਾਨੂੰ ਘਰ ਬੈਠੇ ਬੈਠੇ ਅਸੀਂ ਸਮਾਨ ਲਿਆ ਕੇ ਦੇ ਰਹੇ ਹਾਂ, ਤੁਸੀਂ ਫੇਰ ਨਖਰੇ ਕਰੀ ਜਾਂਦੇ ਹੋ। ਸਤਾਰਾਂ ਸੌ ਰੁਪਏ ਦੇਣਾ ਦੋ, ਨਹੀਂ ਤਾਂ ਮੈਂ ਸਮਾਨ ਵਾਪਸ ਲੈ ਕੇ ਚੱਲਿਆ ਵਾਂ।
ਦੇਖੋ, ਥੋੜ੍ਹਾ ਤਾਂ ਲੈਸ ਕਰ ਦਿਓ, ਤੁਹਾਡੇ ਤੋਂ ਹੀ ਸਮਾਨ ਲੈਂਦੇ ਹਾਂ।
ਨਹੀਂ ਨਹੀਂ, ਕੁਛ ਲੈਸ ਨਹੀਂ ਹੋਣਾ ਹੈਗਾ, ਰਹਿ ਐਂ ਕਰੋ ਰਹਿਣ ਦਿਓ ਤੁਸੀਂ।
ਅੱਛਾ ਨਹੀਂ, ਰਹਿਣ ਦਿਓ, ਮੈਂ ਸਮਾਨ ਦੇ ਦਿੰਦੀ ਪੈਸੇ। ਆਹ ਲਓ।
ਹੁਣ ਵੀ ਤਾਂ ਪੈਸੇ ਦਿੱਤੇ ਹੀ ਆ, ਐਵੇਂ ਇੰਨਾ ਖੱਜਲ ਕਰਦੇ ਹੋ ਬੰਦੇ ਨੂੰ, ਨਾ ਪਾਣੀ ਨਾ ਤਾਣੀ, ਪਹਿਲਾਂ ਹੀ ਕੁੱਤੇ ਖਾਣੀ।
ਪੈਸੇ ਤਾਂ ਪੂਰੇ ਮਿਲ ਗਏ, ਪਰ ਬਾਵੇ ਵੀਰੇ ਨੂੰ ਨਹੀਂ ਪਤਾ ਪੈਸੇ ਪੂਰੇ ਮਿਲੇ ਆ। ਜੇ ਮੈਂ ਉਹਨਾਂ ਨੂੰ ਸਾਰੇ ਪੈਸੇ ਦੇ ਤੇ, ਮੈਨੂੰ ਵਿੱਚੋਂ ਕੁਛ ਮਿਲਣਾ ਨਹੀਂ। ਜੇ ਮੈਂ ਅੱਧੇ ਦਿੰਦਾ ਵਾਂ ਤਾਂ ਵੀ ਮੇਰੇ ਪੈਸੇ ਕੱਟਣੇ ਆ, ਫਿਰ ਵਿੱਚੋਂ ਮੇਰਾ ਕੀ ਫਾਇਦਾ ਵਾ? ਐਂ ਕਰਦਾ, ਵਿੱਚੋਂ ਚਾਰ ਸੌ ਮੈਂ ਰੱਖ ਲੈਂਦਾ ਵਾਂ, ਉਹਨਾਂ ਨੂੰ ਕਿਹੜਾ ਪਤਾ ਲੱਗਣਾ ਵਾ। ਉੱਥੇ ਜਾ ਕੇ ਕੋਈ ਹੋਰ ਬਹਾਨਾ ਮਾਰ ਦੂੰਗਾ ਮੈਂ। ਹੁਣ ਠੀਕ ਆ, ਨਾਲੇ ਵੈਸੇ ਵੀ ਮਹੀਨੇ ਬਾਅਦ ਪੈਸੇ ਮੈਨੂੰ ਹੀ ਮਿਲਣੇ ਆ ਇਹ ਵਾਲੇ, ਉਦੋਂ ਵਧੀਆ ਪਹਿਲਾਂ ਹੀ ਰੱਖ ਲਓ। ਆਹ ਆਹੀ ਕੁਛ ਤਾਂ ਕੀਤਾ ਕਿ।
ਐਦਾਂ ਤਾਂ ਨਹੀਂ ਸੰਨੀ ਕੰਮ ਚੱਲਣਾ ਯਾਰ। ਕਿੱਥੋਂ ਦਊਂਗਾ ਤੈਨੂੰ ਮੈਂ ਕਮਿਸ਼ਨ, ਕਿੱਥੋਂ ਤਨਖਾਹ ਕੱਢੂੰਗਾ ਜੇ ਘੱਟ ਹੀ ਪਾਈ ਜਾਵਾਂਗੇ ਆਪਾਂ? ਮੇਰੀ ਗੱਲ ਸੁਣ, ਹੁਣ ਨਾ ਪੁਰਾਣੇ ਗਾਹਕਾਂ ਨੂੰ ਛੱਡ, ਨਵੇਂ ਗਾਹਕ ਜੋੜਨੇ ਸ਼ੁਰੂ ਕਰ।
ਹਾਂ ਭਾਜੀ, ਮੈਂ ਨਾ ਇੰਸਟਾਗ੍ਰਾਮ 'ਤੇ ਪੋਸਟਾਂ ਪਾਈਆਂ ਸੀਗੀਆਂ ਤਿੰਨ ਚਾਰ, ਅਤੇ ਮੈਨੂੰ ਕਿਸੇ ਇੱਕ ਬੰਦੇ ਦਾ ਮੈਸੇਜ ਵੀ ਆਇਆ ਹੋਇਆ ਵਾ। ਮੈਂ ਚੈੱਕ ਕਰਨਾ ਭਾਜੀ, ਇੱਕ ਮਿੰਟ।
ਕੀ ਚੈੱਕ ਕਰਦਾ ਯਾਰ? ਇਹ ਚੀਜ਼ਾਂ ਤਾਂ ਨਾਲੋਂ ਨਾਲ ਚੈੱਕ ਕਰਨੀਆਂ ਹੁੰਦੀਆਂ ਨੇ।
ਚੈੱਕ ਕਿੱਦਾਂ ਕਰਾਂ ਮੈਨੂੰ ਤੁਸੀਂ ਆਪ ਦੱਸੋ। ਇੰਨੀ ਧੁੱਪ ਵਿੱਚ ਮੈਂ ਜਾ ਵੀ ਰਿਹਾ ਵਾਂ ਨਾ, ਤਾਂ ਫੋਨ 'ਚ ਵੀ ਆਈਫੋਨ ਬਾਹਰ ਕੱਢ ਲਿਆ, ਇਹਦਾ ਗਰਮ ਹੋ ਜਾਣਾ ਵਾ। ਉੱਤੋਂ ਇੰਨੀ ਗਰਮੀ ਨਾਲ ਮੇਰੇ ਟੈਨਿੰਗ ਹੋਈ ਪਈ ਆ ਮੂੰਹ 'ਤੇ, ਸਾਰਾ ਮੂੰਹ ਕਾਲਾ ਹੋਇਆ ਪਿਆ।
ਤੇ ਹੋ ਕੀ ਗਿਆ? ਟੈਨਿੰਗ ਟੈਨਿੰਗ ਟੈਨਿੰਗ, ਸਮਝ ਲੱਗਦੀ ਤੇਰੀ ਯਾਰ।
ਪਰ ਗੱਲ ਤਾਂ ਉਹੀ ਹੋ ਗਈ ਨਾ ਭਾਜੀ, ਫਿਰ ਵਿਆਹ ਕੌਣ ਕਰਾਊਗੀ ਮੇਰੇ ਨਾਲ?
ਉਹ ਕਰਾ ਲੂਗੀ, ਹੋ ਜਾਊਗਾ ਤੇਰਾ ਵਿਆਹ, ਐਵੇਂ ਟੈਨਸ਼ਨ ਪਾਈ ਆ।
ਆਹੋ, ਆਪਣੇ ਧੋਲੇ ਆਏ ਪਏ, ਆਪਣਾ ਤਾਂ ਹੁੰਦਾ ਨੀਗਾ।
ਕੀ ਹੋਇਆ?
ਮੈਂ ਕਿਹਾ ਜੀ ਕੱਪੜੇ ਧੋਣ ਵਾਲੇ ਪਏ ਆ, ਆਹ ਦੇਖੋ ਕਿੰਨੀ ਗਰਮੀ ਨਾਲ ਗੰਦੇ ਹੋ ਗਏ ਆ, ਪਸੀਨਾ ਅੱਗੇ ਪਿਆ ਵਾ ਇੰਨਾ। ਮੈਸੇਜ ਦੇਖ ਲੈਣ ਦਿਓ ਮੈਨੂੰ ਇੱਕ ਵਾਰੀ। ਭਾਜੀ ਮੇਰੀ ਗੱਲ ਸੁਣੋ, ਆਹ ਦੇਖੋ ਬੰਦਾ ਰਿਬੋਂਡਿੰਗ ਕਿੱਟ ਮੰਗਦਾ ਪਿਆ ਜੀ।
ਹਾਂ ਤੇ ਹੈਗੀਆਂ ਨੇ ਆਪਣੇ ਕੋ।
ਨਾਲੇ ਅੱਜ ਨਾ ਜੀ ਗੁੜ ਮੰਡੀ ਵੀ ਬੰਦ ਪਈ ਆ, ਸਮਾਨ ਸਾਰਾ ਆਪਣੇ ਵੱਲੋਂ ਹੀ ਜਾਣਾ ਵਾ।
ਤੇ ਫਿਰ ਤੇ ਫਿਰ ਪੁੱਛ ਕਿੰਨੀਆਂ ਚਾਹੀਦੀਆਂ ਨੇ।
ਚਾਰ ਚਾਹੀਦੇ ਆ ਭਾਜੀ ਉਹਨੂੰ।
ਅੱਛਾ ਅੱਛਾ, ਰੇਟ ਵੀ ਪੁੱਛਦਾ ਪਿਆ ਕਰ। ਚੌਦਾਂ ਸੌ ਆਈ ਹੈ, ਤੂੰ ਪੰਦਰਾਂ ਸੌ ਕਹਿ ਦੇ।
ਪੰਦਰਾਂ ਸੌ? ਮੇਰੀ ਗੱਲ ਸੁਣੋ ਭਾਜੀ, ਮੇਨ ਬਾਜ਼ਾਰ ਤਾਂ ਬੰਦ ਆ ਨਾ, ਇਹਨੂੰ ਆਪਾਂ ਮਹਿੰਗੀ ਲਾ ਦਿੰਦੇ ਹਾਂ।
ਹਾਂ ਹਾਂ,
ਆਪਾਂ ਐਂ ਕਰਦੇ ਹਾਂ, ਦੋ ਹਜ਼ਾਰ ਲਿਖ ਦਿੰਦੇ ਹਾਂ, ਠੀਕ ਹੈ। ਇਹ ਹੁਣੇ ਉਹਦਾ ਰਿਪਲਾਈ ਆਊਗਾ, ਦੇਖਦੇ ਕੀ ਕਹਿੰਦਾ ਵਾ। ਭਾਜੀ ਓਕੇ ਕਰਤਾ ਉਹਨੇ। ਲਓ ਸਮਾਨ ਪੈਕ ਕਰੋ ਫਟਾਫਟ, ਮੈਂ ਦੇ ਕੇ ਆਉਣਾ ਸਮਾਨ ਉਹਨੂੰ। ਇਹ ਹੋਈ ਨਾ ਗੱਲਬਾਤ। ਹੁਣ ਐਂ ਕਰੋ, ਮੇਰੇ ਪੈਸੇ ਵਿੱਚੋਂ ਅੱਡ ਕੱਢ ਦਿਓ, ਠੀਕ ਆ, ਕਮਿਸ਼ਨ ਦੇ।
ਅੱਡ ਕੱਢ ਦੇ।
ਗਾਹਕ ਮੈਂ ਲੈ ਕੇ ਆਇਆ ਨਾ ਭਾਜੀ।
ਓਏ ਤੈਨੂੰ ਮੈਂ ਆਪੇ ਦੇ ਦੂੰਗਾ ਕਮਿਸ਼ਨ। ਆਪਣੀ ਕਮਿਸ਼ਨ ਦੀ ਇਹਨੂੰ ਪਹਿਲੇ ਪੈ ਗਈ ਆ। ਲਿਫਾਫੇ 'ਚ ਪਾ, ਚੱਕ ਲਿਫਾਫਾ।
ਸਤਿ ਸ਼੍ਰੀ ਅਕਾਲ ਭਾਅ ਜੀ, ਤੁਸੀਂ ਸਮਾਨ ਮੰਗਵਾਇਆ ਸੀਗਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂਜੀ।
ਆਹ ਲਓ ਜੀ, ਪੂਰਾ ਜੀ ਦੇਖ ਲਓ।
ਹਾਂਜੀ ਹਾਂਜੀ ਹਾਂਜੀ।
ਅਤੇ ਅੱਠ ਹਜ਼ਾਰ ਰੁਪਇਆ ਹੋ ਗਿਆ ਜੀ।
ਕਿੰਨੇ ਹੋ ਗਏ? ਅੱਠ ਹਜ਼ਾਰ ਕਿੱਦਾਂ ਹੋ ਗਿਆ?
ਤੁਹਾਡੇ ਨਾਲ ਰੇਟ ਕੀਤਾ ਭਾਅ ਜੀ ਮੈਂ ਪਹਿਲਾਂ।
ਨਹੀਂ, ਪ੍ਰਿੰਟ ਤਾਂ ਇਹਦਾ ਉੱਪਰ ਪੰਦਰਾਂ ਸੌ ਲਿਖਿਆ ਹੋਇਆ।
ਭਾਅ ਜੀ ਲਿਖਿਆ ਪੰਦਰਾਂ ਸੌ ਆ, ਪਰ ਮਾਰਕੀਟ ਬੰਦ ਸੀ ਨਾ, ਤਾਂ ਕਰਕੇ ਮੈਂ ਤੁਹਾਡੇ ਨਾਲ ਪਹਿਲਾਂ ਰੇਟ ਕੀਤਾ ਵਾ।
ਤੇ ਫਿਰ ਕੀ ਹੋ ਗਿਆ, ਮਾਰਕੀਟ ਬੰਦ ਸੀ ਤਾਂ?
ਉਹ ਭਾਅ ਜੀ ਮੈਂ ਤਾਂ ਹੁਣ
ਪ੍ਰਿੰਟ ਰੇਟ ਤੋਂ ਉੱਪਰ ਕਿੱਦਾਂ ਵੇਚ ਦੋਗੇ?
ਭਾਅ ਜੀ ਮੈਂ ਤਾਂ ਤੁਹਾਡੇ ਕਹੇ 'ਤੇ ਲੈ ਕੇ ਆਇਆ ਜੀ, ਤੁਸੀਂ ਮੈਨੂੰ ਮੈਸੇਜ ਪਾਇਆ ਤਾਂ ਮੈਂ ਲੈ ਕੇ ਆਇਆ ਜੀ।
ਤਾਂ ਰੇਟ ਪੰਦਰਾਂ ਸੌ ਆ, ਕਿੱਦਾਂ ਵੇਚ ਦੋਗੇ ਦੋ ਹਜ਼ਾਰ ਦਾ?
ਭਾਅ ਜੀ ਇਹ ਤਾਂ ਤੁਸੀਂ ਮੰਗਵਾਇਆ ਨਾ, ਹੁਣ ਪੈਸੇ ਦਿਓ ਮੇਰੇ, ਮੈਂ ਜਾਵਾਂ ਇੱਥੋਂ।
ਤੂੰ ਪੈਸੇ ਰੁਕ, ਤੇਰੀ ਪਾਉਣਾ ਮੈਂ ਕੰਪਲੇਂਟ ਪਹਿਲੇ ਤਾਂ।
ਭਾਅ ਜੀ ਕੰਪਲੇਂਟ ਕਿਹੜੀ ਗੱਲ ਦੀ?
ਤੁਸੀਂ ਕਿੱਦਾਂ, ਨਹੀਂ ਤੁਸੀਂ ਜੇ ਚੀਜ਼ ਨੂੰ ਕਿੱਦਾਂ ਵੇਚ ਦੋਗੇ ਐਮ ਆਰ ਪੀ ਤੋਂ ਉੱਪਰ? ਐਮ ਆਰ ਪੀ ਦਾ ਮਤਲਬ ਕੀ ਹੁੰਦਾ ਵਾ, ਪਤਾ ਤੈਨੂੰ? ਮੈਕਸੀਮਮ ਰਿਟੇਲ ਪ੍ਰਾਈਸ, ਮਿਨੀਮਮ ਥੋੜ੍ਹੀ ਕਹਿੰਦੇ ਇਹਨੂੰ।
ਪਰ ਪਰ ਭਾਅ ਜੀ ਹੁਣ ਉਹ ਤਾਂ ਤੁਸੀਂ ਕਿਹਾ ਨਾ, ਮੈਂ ਤਾਂ ਇੱਦਾਂ ਆਉਣਾ ਹੀ ਨਹੀਂ ਸੀਗਾ, ਤੁਸੀਂ ਮੈਸੇਜ ਪਾਇਆ ਮੈਂ ਤਾਂ ਤਾਂ ਆਇਆ।
ਤੂੰ ਖੜ੍ਹ, ਮੈਂ ਇੱਕ ਮਿੰਟ ਨਾ ਬੁਲਾਉਣਾ ਪੁਲਿਸ, ਕਰਦਾ ਤੇਰੇ ਨਾਲ ਗੱਲ ਮੈਂ।
ਉਹ ਭਾਅ ਜੀ ਮੇਰੀ ਗੱਲ ਸੁਣੋ ਜੀ, ਕੋਈ ਕੰਪਲੇਂਟ ਕਰਨ ਦੀ ਲੋੜ ਨਹੀਂ।
ਹਾਂ,
ਇੱਦਾਂ ਕਰੋ ਜੀ, ਮੇਰੀ ਗੱਲ ਸੁਣੋ, ਇੱਦਾਂ ਕਰੋ ਤੁਸੀਂ ਨਾ ਸਮਾਨ ਨਾ ਰੱਖੋ ਜੀ, ਕੋਈ ਗੱਲ ਨਹੀਂ, ਨਹੀਂ ਤੁਸੀਂ ਰੱਖੋ ਭਾਅ ਜੀ, ਮੈਂ ਜਾਂਦਾ ਜੀ, ਕੋਈ ਗੱਲ ਨਹੀਂ।
ਨਹੀਂ ਤੂੰ ਖੜ੍ਹ ਤਾਂ ਜਾ, ਤੂੰ ਪੈਸੇ ਤਾਂ ਲੈ ਜਾ ਬਾਕੀ ਆਪਣੇ।
ਨਹੀਂ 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 ਭਾਅ ਜੀ ਪੈਸੇ ਰਹਿਣ ਦਿਓ ਜੀ, ਮੈਂ ਚੱਲਿਆ ਭਾਅ ਜੀ, ਮੈਂ ਚੱਲਿਆ ਜੀ।